ਸਤਿ ਸ੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ, Desh Duniya ਫਿਰੋਜ਼ਪੁਰ ਤੋਂ। ਅਸੀਂ ਅੱਜ ਪਹੁੰਚੇ ਹਾਂ ਕਾਮਲ ਵਾਲਾ ਬੰਨ੍ਹ ਤੇ, ਮੁੱਠਿਆਂ ਵਾਲਾ, ਕਾਮਲ ਵਾਲਾ, ਬਸਤੀ ਰਾਮ ਲਾਲ, ਵਕੀਲਾਂ ਵਾਲੀ, ਇੱਥੇ ਸਾਰੇ ਲਾਗੇ ਪਿੰਡ ਲੱਗਦੇ ਹਨ। ਪਰ ਸਾਨੂੰ ਕੁਛ ਪਤਾ ਲੱਗਾ ਸੀ ਕਿ ਇੱਧਰ ਕਾਫੀ ਨੁਕਸਾਨ ਹੋਇਆ ਹੈ, ਪਰ ਅਸੀਂ ਜਦੋਂ ਆ ਕੇ ਦੇਖਿਆ ਕਿ ਸਾਨੂੰ ਇੱਦਾਂ ਲੱਗਾ ਜੋ ਬੰਨ੍ਹ ਦੇ ਅੰਦਰ ਜ਼ਮੀਨ ਹੈ ਜਾਂ ਖੇਤ ਹਨ, ਘਰ ਹਨ, ਪਿੰਡ ਹਨ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੋ ਕਿ ਬੰਨ੍ਹ ਦੇ ਇੱਧਰਲੀ ਸਾਈਡ ਤੇ ਮੰਨ ਕੇ ਚੱਲੋ ਜਿਵੇਂ ਕਾਮਲ ਵਾਲਾ, ਮੁੱਠਿਆਂ ਵਾਲਾ, ਵਕੀਲਾਂ ਵਾਲੀ ਬਸਤੀ ਨਾਲ ਇੱਧਰ ਅਜੇ ਤਾਂ ਬਹੁਤ ਕਿਰਪਾ ਮਹਾਰਾਜ ਦੀ ਬਚਾਅ ਹੈ, ਪਰ ਜੋ ਆਹ ਏਰੀਆ ਹੈ ਦਰਿਆ ਦਾ ਏਰੀਆ, ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਕਈ ਘਰ ਤਾਂ ਮੰਨ ਲਓ ਇਹ ਬੈਠੇ ਨੇ, ਕਈ ਆ ਕੇ ਬੰਨ੍ਹ ਤੇ ਬੈਠੇ ਹੋਏ ਨੇ। ਠੀਕ ਹੈ, ਸਾਡੀ ਕਵਰੇਜ ਕਰਨ ਦੀ ਇਹ ਸੀਗੀ ਕਿ ਅਸੀਂ ਲੋਕਾਂ ਨੂੰ ਦੱਸੀਏ ਕਿ ਇਹ ਵਾਲਾ ਬੰਨ੍ਹ ਹੈ, ਇੱਥੇ ਅਜੇ ਤਾਈਂ ਪਾਣੀ ਦਾ ਕੋਈ ਇੰਨਾ ਜ਼ਿਆਦਾ ਜ਼ੋਰ ਜਾਂ ਨੁਕਸਾਨ ਵਾਲੀ ਗੱਲ ਨਹੀਂ ਗੀ। ਜੋ ਨੁਕਸਾਨ ਹੋਣਾ ਸੀ ਉਹ ਪਿੰਡਾਂ ਦੇ ਵਿੱਚ ਹੋ ਚੁੱਕਾ ਹੈ। ਪਰ ਅਸੀਂ ਅਪੀਲ ਕਰਦੇ ਹਾਂ, ਜਿੱਥੇ ਕੱਲ੍ਹ ਕਵਰੇਜ ਕੀਤੀ ਸੀਗੀ ਹਬੀਬ ਕੇ ਔਰ ਅਲੀ ਕੇ ਪਿੰਡ, ਉੱਥੇ ਹੀ ਜ਼ਿਆਦਾ ਸੰਗਤਾਂ ਦੀ ਜ਼ਰੂਰਤ ਹੈ। ਸੰਗਤਾਂ ਉੱਥੇ ਪਹੁੰਚਣ, ਵੱਧ ਤੋਂ ਵੱਧ ਮਿੱਟੀ ਗੱਟੂ ਜੋ ਵੀ ਸੇਵਾ ਬਣਦੀ ਉੱਥੇ ਕਰਨ। ਬਾਕੀ ਅਸੀਂ ਕੁਝ ਲੋਕਾਂ ਨਾਲ ਗੱਲ ਕੀਤੀ ਹੈ, ਉਹਨਾਂ ਦੇ ਕੁਝ ਇਸ ਤਰ੍ਹਾਂ ਵਿਚਾਰ ਸਨ। ਮੈਂ ਤੁਹਾਡਾ ਕੈਮਰਾ ਮੈਂ ਤੁਹਾਡਾ ਆਪਣਾ ਚਮਕੌਰ ਸਿੰਘ, ਕੈਮਰਾਮੈਨ ਸੁਭਾਸ਼ ਚੋਪੜਾ, ਡੀਡੀ ਨਿਊਜ਼। ਸਤਿ ਸ਼੍ਰੀ ਅਕਾਲ ਬਾਪੂ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਕਟੋਰਾ ਜੀ।
ਅੱਛਾ, ਤੁਸੀਂ ਇੱਥੇ ਲੰਗਰ ਲੈ ਕੇ ਆਏ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਕਿੰਨੇ ਦਿਨ ਹੋ ਗਏ? ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਜੀ ਅੱਜ ਲਗਭਗ ਮਹੀਨਾ ਹੋ ਗਿਆ ਹੈ, ਜਦੋਂ ਦਾ ਪਾਣੀ ਦਰਿਆ ਚੋਂ ਨਿਕਲਿਆ ਸੀ ਉਦੋਂ ਤੋਂ ਇੱਥੇ ਸੇਵਾ ਭੁਗਤਾ ਰਹੇ ਹਾਂ। ਮਿੱਟੀ ਦੀ, ਪ੍ਰਸ਼ਾਦਿਆਂ ਦੀ, ਚਾਹਾਂ ਦੀ, ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ। ਬਾਕੀ ਸਰਕਾਰ ਵੱਲੋਂ ਇੱਥੇ ਕੋਈ ਸਹੂਲਤ ਨਹੀਂ ਸਾਨੂੰ ਮਿਲ ਰਹੀ। ਕਾਫੀ ਪਿੰਡ ਆ ਜਿਹੜੇ ਬਿਲਕੁਲ ਦਰਿਆ ਦੇ ਵਿੱਚ ਲਪੇਟ 'ਚ ਆਏ ਪਏ ਆ, ਉੱਥੇ ਰਾਸ਼ਨ ਨਹੀਂ ਪਹੁੰਚ ਰਿਹਾ। ਸੰਗਤਾਂ ਨੂੰ ਬੇਨਤੀ ਆ ਵੀ ਚਾਰ ਦਿਨ ਠਹਿਰ ਜਾਓ, ਦਰਿਆ ਲਹਿੰਦਾ ਹੈ ਤੇ ਜਿਹੜੇ ਉਹਦੇ ਵਿੱਚੋਂ ਲਿੰਕ ਰੋਡ ਠਾਣ ਨਿਕਲਦੇ ਪਿੰਡਾਂ ਨੂੰ, ਉਦੋਂ ਆ ਕੇ ਰਾਸ਼ਨ ਉੱਥੇ ਪਹੁੰਚਾਓ, ਪਿੰਡਾਂ ਦੇ ਵਿੱਚ ਜਾ ਕੇ ਘਰੋਂ ਘਰੀ। ਇਹ ਬਾਹਰ ਜਿਹੜੀ ਸੁੱਕੇ ਥਾਂ ਸੰਗਤ ਬੈਠੀ ਆ, ਉਹ ਚਾਰਾ ਮਾਰਦੀ ਆ ਵੀ ਅਸੀਂ ਮੁਫਤ ਮੁਫਤ ਲੈ ਲਈਏ, ਪਰ ਉਹ ਕੰਮ ਗਲਤ ਆ ਥੋੜ੍ਹਾ ਜਿਹਾ। ਪਾਣੀ ਲੈ ਲੈਂਦੇ ਹੋ ਚਾਰ ਦਿਨ ਤੇ ਥੋੜ੍ਹਾ ਵੇਟ ਕਰੋ, ਜਿਹੜੀ ਸੰਗਤ ਡੁੱਬੀ ਆ ਉੱਥੇ ਜਾ ਕੇ ਪਹੁੰਚਾਓ, ਫਿਰ ਰਾਸ਼ਨ ਦਾ ਇਹ ਸਰਕਾਰ ਤੇ ਆ ਸਕਦਾ ਹੈ।
ਬਾਬਾ ਜੀ ਦਾ ਕਹਿਣਾ ਹੈ ਕਿ ਜੋ ਦਸਤਾਂ ਜਾਂ ਚਾਰਾ ਜਾਂ ਪੱਠੇ ਤੂੜੀ ਵਗੈਰਾ ਆ ਰਹੀ ਹੈ, ਇਹਨਾਂ ਦਾ ਕਹਿਣਾ ਹੈ ਕਿ ਦਸ ਦਿਨ ਜਾਂ ਹਫ਼ਤਾ ਰੁਕ ਕੇ ਜਦੋਂ ਪਾਣੀ ਉਤਰ ਗਿਆ, ਅਸੀਂ ਨਿਗਾਹ ਮਾਰਨੇ ਕਿ ਕਾਫੀ ਪਿੰਡ ਜੋ ਕਿ ਮੰਨ ਲਓ ਉੱਥੇ ਵਿੱਚ ਆ ਚੁੱਕੇ ਪਾਣੀ ਦੇ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹਫ਼ਤਾ ਜਾਂ ਦਸ ਦਿਨ ਰੁਕ ਕੇ ਜਦੋਂ ਪਾਣੀ ਉਤਰ ਗਿਆ, ਲਿੰਕ ਰੋਡ ਸ਼ੁਰੂ ਹੋ ਗਏ, ਤੁਸੀਂ ਜੋ ਵੀ ਰਾਸ਼ਨ ਦੇਣਾ ਇਹਨਾਂ ਪਿੰਡਾਂ ਵਿੱਚ ਆ ਕੇ ਦਿੱਤਾ ਜਾਵੇ। ਬਾਕੀ ਚਲੋ ਸੇਵਾ ਦੀ ਕੋਈ ਕਮੀ ਨਹੀਂ। ਆ ਵੀਰ ਹੋਣੀ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਮਿੱਟੀ ਦੀਆਂ ਭਰ ਕੇ ਲੈ ਕੇ ਆਏ ਨੇ, ਪੂਰੀ ਸੇਵਾ ਕਰ ਰਹੇ ਆ। ਕੱਲ੍ਹ ਦੱਸਣ ਦੇ ਮੁਤਾਬਕ ਮੰਨ ਲਓ ਕੁਛ ਪਾਣੀ ਦੀ ਸੇਮ ਨਿਕਲੀ ਸੀ, ਪਰ ਹੁਣ ਬਾਪੂ ਜੀ ਨੂੰ ਪੁੱਛਦੇ ਆ ਵੀ ਮੰਨ ਲਓ ਹੁਣ ਬਾਪੂ ਜੀ ਦੀ ਸੇਮ ਨਿਕਲੀ, ਉਹਦਾ ਕੀ ਸੁਧਾਰ ਹੋਇਆ ਜੀ?
ਸੇਮ ਜੀ ਅਜੇ ਨਹੀਂ ਰੁਕ ਰਹੀ, ਅਗਲੇ ਦਾ ਉਹਦਾ ਕੁਛ ਆਸਰਾ ਜ਼ਰੂਰ ਬਣਿਆ, ਮੜੇ ਬਣਾ ਬਣਾ ਕੇ ਤੋੜਿਆਂ ਦੇ ਟਰਾਲੀ ਬੜੇ ਨਾ ਪੱਚੀ ਤੀਹ ਪਿੰਡ ਅੱਗੋਂ ਦੂਰੋਂ ਦੂਰੋਂ ਮਿੱਟੀ ਲਿਆ ਰਹੇ ਆ, ਤੋੜੇ ਭਰ ਭਰ ਕੇ, ਟਰਾਲੇ ਭਰ ਭਰ ਕੇ ਮਿੱਟੀ ਲਿਆ ਰਹੇ ਆ। ਸੰਗਤ ਦਾ ਬੜਾ ਜ਼ਿਆਦਾ ਸਹਿਯੋਗ ਆ, ਸਰਕਾਰ ਦਾ ਕੋਈ ਸਹਿਯੋਗ ਨਹੀਂ ਸਾਨੂੰ।
ਤੇ ਸੰਗਤਾਂ ਨੂੰ ਬੇਨਤੀ ਆ ਵੀ ਚਾਰ ਦਿਨ ਵੇਟ ਕਰੋ ਤੇ ਜਦੋਂ ਪਾਣੀ ਲਹਿ ਜੂਗਾ ਤੇ ਅਗਲਿਆਂ ਲੋਕਾਂ ਨੇ ਕਣਕਾਂ ਵੀ ਬੀਜਣੀਆਂ ਹੈ, ਉਹਨਾਂ ਦੀ ਮਦਦ ਉਦੋਂ ਕਰੋ। ਹੁਣ ਤੁਹਾਡੀ ਐਡੀ ਮਦਦ ਜ਼ਿਆਦੀ ਦੀ ਲੋੜ ਨਹੀਂ ਗੀ। ਰਾਸ਼ਨ ਬਹੁਤ ਆ ਰਿਹਾ ਪਰ ਖਰਾਬ ਹੋ ਰਿਹਾ, ਤੇ ਘਰੋਂ ਘਰੀ ਜਾ ਕੇ ਪਹੁੰਚਾਓ, ਫਿਰ ਤੁਹਾਡਾ ਫਾਇਦਾ ਸੇਵਾ ਕਰਨ ਦਾ।